ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਮਾਨ ਅਤੇ ਸਨਮਾਨਯੋਗ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਦਰ ਘਰ ਦੀਆਂ ਹਾਜ਼ਰੀਆਂ ਭਰ ਕੇ ਰੱਬੀ ਬਾਣੀ, ਇਲਾਹੀ ਬਾਣੀ, ਦਰਗਾਹੀ ਬਾਣੀ ਜੋ ਭਾਵਨਾ ਦੇ ਨਾਲ ਸੁਣ ਕਰਕੇ ਸਮੇਂ ਅਤੇ ਸਵਾਸਾਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਗੁਰਸਿੱਖ ਸੰਗਤਾਂ ਸਤਿਗੁਰਾਂ ਦੇ ਪ੍ਰੇਮ ਭਾਵਨਾ ਪਿਆਰ ਦੇ ਵਿੱਚ ਰਲ ਮਿਲ ਕਰਕੇ ਜੁੜਨਾ ਕੀਤਾ ਹੈ। ਜੋ ਇਨਸਾਨ, ਜੋ ਗੁਰਸਿੱਖ, ਜੋ ਪ੍ਰਾਣੀ ਇਸ ਸੰਸਾਰ ਦੇ ਵਿੱਚ ਆ ਕੇ ਯਾਦ ਰੱਖਦਾ, ਮਾਲਕ ਨੇ ਭੇਜਿਆ, ਮਾਲਕ ਨੇ ਸੱਦਣਾ, ਤੇ ਮਾਲਕ ਜੋ ਕਰਤਾ ਪੁਰਖ ਹੈ, ਜਿਹਨੂੰ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੇ ਜਲ ਥਲ ਮਹੀਅਲ ਸੋਏ। ਪੜ੍ਹਦੇ ਆ ਸੁਖਮਨੀ ਸਾਹਿਬ ਦੇ ਵਿੱਚ ਕਰਨ ਕਾਰਨ ਵਾਲਾ ਮਾਲਕ ਹੈ, ਦੂਜਾ ਕੋਈ ਹੋਰ ਹੈ ਨਹੀਂ। ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਮੋਹਰ ਲਾਉਂਦੇ ਨੇ ਭਾਈ, ਇੱਕੋ ਹੀ ਹੈ ਜੋ ਇੱਕ ਓੰਕਾਰ ਧੰਨ ਗੁਰੂ ਨਾਨਕ ਨੇ ਲਿਖਿਆ। ਊੜੇ ਦੇ ਨਾਲ ਗਿਣਤੀ ਦਾ ਸ਼ਬਦ ਲਾਇਆ ਏਕਾ, ਇੱਕ, ਜਿਹਨੂੰ ਅੱਗੇ ਜਾ ਕੇ ਫਿਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵੀ ਕਹਿ ਦਿੱਤਾ ਕਰਨ ਕਾਰਨ ਪ੍ਰਭ ਏਕ ਹੈ, ਇੱਕੋ ਹੀ ਕਿਹਾ ਨਾ, ਦੂਜਾ ਨਾਹੀ ਕੋਏ। ਐ ਮਨੁੱਖ ਕਦੇ ਭੁਲੇਖਾ ਨਾ ਖਾ ਜੀ, ਇੱਕੋ ਹੀ ਹੈ ਉਹ, ਇੱਕ ਦੇ ਰੂਪ ਅਨੇਕਾਂ ਬਣ ਜਾਂਦੇ ਨੇ, ਦੂਜਾ ਨਾਹੀ ਕੋਈ। ਨਾਨਕ ਤਿਸ ਬਲਿਹਾਰਣੇ, ਹੇ ਨਾਨਕ, ਉਸ ਜਿਹੜਾ ਇੱਕ ਹੈ ਸਾਰੇ ਪਸਰਿਆ ਹੋਇਆ, ਉਥੋਂ ਬਲਿਹਾਰ ਜਾਈਏ, ਕੁਰਬਾਨ ਜਾਈਏ।
ਮਨੁੱਖ ਕਹੇਗਾ ਕਿਉਂ ਕੁਰਬਾਨ ਜਾਈਏ, ਕਿਉਂ ਬਲਿਹਾਰ ਜਾਈਏ? ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਉਹ ਜਲ ਦੇ ਵਿੱਚ ਵੀ, ਥਲ ਦੇ ਵਿੱਚ ਵੀ, ਧਰਤੀ ਦੇ ਉੱਪਰ ਵੀ, ਭੂਮੀ ਦੇ ਉੱਪਰ ਵੀ, ਉਹ ਜਲ ਦੀਆਂ ਉੱਠਣ ਵਾਲੀਆਂ ਸਮੁੰਦਰ ਦੀਆਂ ਲਹਿਰਾਂ ਵਿੱਚ ਵੀ ਉਹੀ ਵਸਦਾ ਹੈ। ਸੱਚੇ ਪਾਤਸ਼ਾਹ ਕਹਿੰਦੇ ਐਸੇ ਮਾਲਕ ਤੋਂ ਜਿਹੜਾ ਇੱਕ ਹੈ, ਸਾਰੇ ਪਾਸੇ ਪਸਰਿਆ ਹੋਇਆ, ਸਾਰੀ ਸ੍ਰਿਸ਼ਟੀ ਨੂੰ ਚਲਾ ਰਿਹਾ, ਉਹ ਤੋਂ ਕੁਰਬਾਨ ਜਾਇਆ ਕਰ, ਬਲਿਹਾਰ ਜਾਇਆ ਕਰ, ਧੰਨਵਾਦ ਕਰਿਆ ਕਰ। ਜਲ ਥਲ ਮਹੀਅਲ ਸੋਏ, ਜਿਹੜਾ ਹਰ ਥਾਂ, ਹਰ ਜਰਰੇ, ਹਰ ਕਤਰੇ ਵਿੱਚ ਰਮਿਆ ਹੋਇਆ ਹੈ, ਉਹਦੇ ਪ੍ਰਤੀ ਹਿਰਦੇ ਵਿੱਚ ਭਾਵਨਾ ਪੈਦਾ ਕਰ, ਪਿਆਰ ਪ੍ਰੇਮ ਪੈਦਾ ਕਰ, ਇਨਸਾਨੀਅਤ ਪੈਦਾ ਕਰ। ਜੇ ਉਹਦੇ ਨੇੜੇ ਹੋਣਾ, ਉਹਦੇ ਦਰਸ਼ਨ ਕਰਨੇ ਨੇ, ਫੇਰ ਉਪਰਾਲਾ ਕਰਨਾ ਪਵੇਗਾ। ਦੁਨਿਆਵੀ ਕੋਈ ਵੀ ਕਾਰਜ ਸਾਡੇ ਉਪਰਾਲੇ ਬਿਨਾਂ ਹੁੰਦੇ ਨਹੀਂ। ਦੁਨਿਆਵੀ ਕਾਰਜ ਵੀ ਉਹਨਾਂ ਲਈ ਵੀ ਉਪਰਾਲਾ ਹਰ ਇੱਕ ਮਨੁੱਖ ਨੂੰ ਕਰਨਾ ਪੈਂਦਾ। ਆਲਸੀ ਮਨੁੱਖ ਦੇ ਸਾਰੇ ਕੰਮ ਅਧੂਰੇ ਰਹਿ ਜਾਂਦੇ। ਜਿਹੜਾ ਮਨੁੱਖ ਆਲਸੀ ਹੈ, ਸਾਰੇ ਕਾਰ ਵਿਹਾਰ ਅਧੂਰੇ ਰਹਿੰਦੇ ਨੇ, ਕਾਰ ਵਿਹਾਰ ਪੂਰੇ ਹੁੰਦੇ ਨੇ। ਜਿਹੜਾ ਮਨੁੱਖ, ਜਿਹੜਾ ਇਨਸਾਨ ਆਪਣੀ ਜ਼ਿੰਦਗੀ ਵਿੱਚ ਦੁਨਿਆਵੀ ਤੌਰ ਤੇ ਵੀ, ਪਰਮਾਰਥਕ ਤੌਰ ਤੇ ਵੀ ਉਪਰਾਲਾ ਕਰਦਾ, ਮਿਹਨਤ ਕਰਦਾ, ਉਹਦੇ ਲਈ ਰਸਤੇ ਖੁੱਲ੍ਹਦੇ ਨੇ। ਉਹਦੇ ਲਈ ਜਿਹੜੀਆਂ ਮੰਜ਼ਿਲਾਂ ਤੇ ਪਹੁੰਚਣਾ, ਉਹਦੇ ਲਈ ਰਸਤੇ ਖੁੱਲ੍ਹ ਜਾਂਦੇ ਨੇ ਜੋ ਉਪਰਾਲਾ ਕਰਦੇ। ਸੱਚੇ ਪਾਤਸ਼ਾਹ ਕਹਿੰਦੇ ਇੱਕ ਹੈ ਭਾਈ ਉਹ ਜਰਰੇ ਜਰਰੇ ਵਿੱਚ ਸਮਾਇਆ ਹੋਇਆ, ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੀ। ਉਹ ਸਦਾ ਹੀ ਤੇਰੇ ਨਾਲ ਹੈ, ਸਦਾ ਹੀ ਤੇਰੇ ਨੇੜੇ ਹੈ। ਪਰ ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਹੈ, ਉਹ ਦੂਰ ਬੈਠੇ, ਘਰ ਬੈਠੇ ਵੀ ਮਹਿਸੂਸ ਕਰਦੇ ਨੇ। ਕਈਆਂ ਨੂੰ ਆ ਕੇ ਵੀ ਗੁਰੂ ਕੋਲ ਮਹਿਸੂਸ ਨਹੀਂ ਹੁੰਦਾ, ਪਤਾ ਨਹੀਂ ਲੱਗਦਾ। ਉਹ ਤੇ ਹਰ ਵੇਲੇ ਨਾਲ ਨੇ ਤੇਰੇ, ਹਰ ਵੇਲੇ ਤੈਨੂੰ ਵੇਖਦੇ ਨੇ, ਸੁਣਦੇ ਨੇ, ਤੇਰੀਆਂ ਗੱਲਾਂ ਸੁਣਦੇ ਨੇ, ਤੈਨੂੰ ਵੇਖ ਰਹੇ ਨੇ ਉਹ ਕੀ ਕੁਝ ਕਰ ਰਿਹਾ। ਧੰਨਵਾਦ ਕਰਨ ਦੀ ਬਜਾਏ ਜਗਤ ਵਿਕਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਭਿਖਾਰੀ ਕਹਿੰਦੇ ਨੇ ਮੰਗਤੇ ਨੂੰ, ਮੰਗਣ ਵਾਲੇ ਨੂੰ।
ਸਭ ਕੋ ਸਭ ਜੀਆਂ ਦਾ ਜਗਤ ਮੰਗਣ ਵਾਲਾ ਹੋ ਕੇ ਭਟਕਦਾ ਫਿਰਦਾ ਏ, ਚੇਤੇ ਹੀ ਰੱਖਦਾ ਕਿ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਪਰਮਾਤਮਾ ਆਪ ਹੈ ਮਾਲਕ। ਪਰ ਬੰਦਾ ਬੰਦੇ ਤੋਂ ਮੰਗਦਾ ਫਿਰਦਾ ਅੱਜ। ਕੋਈ ਸਰਕਾਰਾਂ ਤੋਂ ਮੰਗਦਾ, ਕੋਈ ਕਿਤੋਂ ਮੰਗਦਾ। ਕਿੰਨੇ ਢੰਗਾਂ ਦੇ ਨਾਲ ਬੰਦਾ ਬੰਦੇ ਦਾ ਮੰਗਤਾ ਬਣ ਗਿਆ ਜੀ। ਕਈ ਵੱਡੀਆਂ ਗੱਡੀਆਂ ਵਾਲਿਆਂ ਤੋਂ ਮੰਗਦੇ ਨੇ, ਕਈ ਘਰਾਂ ਤੋਂ ਮੰਗਦੇ ਨੇ, ਕਿੰਨਾ ਕੁਝ ਹੈ। ਸੱਚੇ ਪਾਤਸ਼ਾਹ ਜੀ ਉਹਨਾਂ ਦੀ ਤੋਹੀਨ ਨਹੀਂ ਕਰਦੇ ਕਿ ਮੰਗਣ ਵਾਲਾ ਮਾੜਾ ਹੈ ਜਾਂ ਮੰਗਣ ਵਾਲੇ ਨੂੰ ਮੰਗਣਾ ਨਹੀਂ ਚਾਹੀਦਾ। ਕਿਸੇ ਦੀ ਮਜਬੂਰੀ ਹੈ, ਕਿਸੇ ਦੀ ਕੋਈ ਲੋੜ ਹੈ, ਉਹ ਉਹਨਾਂ ਨੂੰ ਮੁਬਾਰਕ ਹੈ। ਪਰ ਸੱਚੇ ਪਾਤਸ਼ਾਹ ਜਿਹੜੀ ਗੱਲ ਸਮਝਾਉਣਾ ਚਾਹੁੰਦੇ ਨੇ, ਅਸੀਂ ਉਹ ਗੱਲ ਸਮਝਣੀ ਹੈ। ਬੰਦਾ ਕਿਸੇ ਨੂੰ ਮੰਗਣ ਗਏ ਨੂੰ ਕਿੰਨੀ ਕੁ ਵਾਰ ਦੇ ਦੂਗਾ? ਦੋ, ਚਾਰ, ਪੰਜ, ਸੱਤ, ਦਸ ਵਾਰੀ ਆਖਰਕਾਰ ਜਵਾਬ ਦੇਊਗਾ ਨਾ, ਕਹੇਗਾ ਤਾਂ ਰੋਜ਼ ਦਾ ਕੰਮ ਬਣ ਗਿਆ। ਬੇਸ਼ੱਕ ਤੁਸੀਂ ਉਧਾਰ ਵੀ ਕਿਸੇ ਤੋਂ ਕੋਈ ਵਸਤੂ ਲੈਂਦੇ ਹੋ, ਲਗਾਤਾਰ ਉਹ ਬੰਦਾ ਵੀ ਤੁਹਾਨੂੰ ਵਸਤੂ ਨਹੀਂ ਦਿੰਦਾ, ਕਿਤੇ ਨਾ ਕਿਤੇ ਆ ਕੇ ਤੁਹਾਨੂੰ ਜਵਾਬ ਮਿਲੇਗਾ ਹੀ ਮਿਲੇਗਾ, ਕਿਉਂਕਿ ਬੰਦੇ ਦਾ ਸੁਭਾਅ ਬਣ ਗਿਆ। ਸੱਚੇ ਪਾਤਸ਼ਾਹ ਕਹਿੰਦੇ ਜਗਤ ਭਿਖਾਰੀ ਫਿਰਤ ਹੈ। ਇੱਕ ਦੋ ਬੰਦਿਆਂ ਨੂੰ ਨਹੀਂ ਕਿਹਾ ਸੱਚੇ ਪਾਤਸ਼ਾਹ ਨੇ, ਦੋ ਚਾਰ ਦਸ ਬੰਦਿਆਂ ਨੂੰ ਨਹੀਂ ਕਿਹਾ, ਕਿਸੇ ਦਾ ਨਾਂ ਲੈ ਕੇ ਨਹੀਂ ਕਿਹਾ। ਸੱਚੇ ਪਾਤਸ਼ਾਹ ਨੇ ਜਗਤ ਦੀ ਗੱਲ ਕਰਤੀ, ਸਾਰੇ ਸੰਸਾਰ ਦੀ ਗੱਲ ਕਰਤੀ। ਕਹਿੰਦੇ ਸੰਸਾਰਾ ਸੰਸਾਰ ਇੱਕ ਦੂਜੇ ਅੱਗੇ ਹੱਥ ਅੜਦਾ ਫਿਰਦਾ, ਮੰਗਤਾ ਬਣਿਆ ਫਿਰਦਾ। ਹਾਲਾਂਕਿ ਇਹਨੂੰ ਚਾਹੀਦਾ ਨਹੀਂ ਸੀ। ਪਹਿਲਾਂ ਤੇ ਜੇ ਇਹਨੂੰ ਗਿਆਨ ਹੁੰਦਾ, ਬੰਦਾ ਕਿਸੇ ਨੂੰ ਦੇ ਕੇ ਸੌ ਵਾਰ ਅਹਿਸਾਨ ਕਰਦਾ, ਫੇਰ ਦੁਨੀਆ ਭਰ ਨੂੰ ਦੱਸਦਾ ਫਲਾਣਾ ਮੈਥੋਂ ਵਸਤੂ ਲੈ ਕੇ ਗਿਆ, ਮੰਗ ਕੇ ਲੈ ਕੇ ਗਿਆ, ਉਹ ਫਲਾਣਾ ਮੇਰੇ ਘਰ ਰੋਜ਼ ਮੰਗਣ ਆਇਆ ਖੜਾ ਰਹਿੰਦਾ। ਕਿੰਨਾ ਕੁਝ ਹੈ, ਤੋਹੀਨ ਹੁੰਦੀ ਹੈ। ਨਾਲੇ ਅਹਿਸਾਨ ਕਰੇਗਾ, ਦਸ ਵੀਹ ਲੋਕਾਂ ਨੂੰ ਦੱਸੇਗਾ ਮੈਥੋਂ ਫਲਾਣੀ ਵਸਤੂ ਲੈ ਗਿਆ, ਸਾਡੀ ਤੋਹੀਨ ਵੀ ਕਰੇਗਾ। ਫਿਰ ਜੇ ਜ਼ਿਆਦਾ ਖਹਿੜਾ ਕਰੀ ਜਾਵਾਂਗੇ, ਮੰਗੀ ਜਾਵਾਂਗੇ, ਫਿਰ ਸਾਨੂੰ ਜਵਾਬ ਮਿਲਣਾ ਸ਼ੁਰੂ ਹੋ ਜਾਊਗਾ।
ਸੱਚੇ ਪਾਤਸ਼ਾਹ ਮੰਗਣ ਤੋਂ ਨਹੀਂ ਰੋਕਦੇ, ਮੰਗ ਲੈ ਪਰ ਦਾਤੇ ਤੋਂ ਹੀ ਮੰਗ ਲਈ। ਜੇ ਤੂੰ ਸਭ ਕੋ ਦਾਤਾ ਰਾਮ, ਜਿਹੜਾ ਸਾਰਿਆਂ ਜੀਵਾਂ ਦਾ ਇੱਕ ਦਾਤਾ ਹੈ, ਐ ਬੰਦਿਆ ਜੇ ਤੂੰ ਭਰੋਸਾ ਹੋਵੇ ਉਸੇ ਤੋਂ ਮੰਗ ਲਵੇਂ। ਜੇ ਤੂੰ ਜੇ ਤੇਰੀ ਭਾਵਨਾ ਹੋਵੇ, ਨਾਲੇ ਤੇ ਉਹ ਦੇ ਕੇ ਤੈਥੋਂ ਮੰਗੇਗਾ ਨਹੀਂ ਦੁਬਾਰਾ। ਹੁਣ ਰੱਬ ਨੇ ਸਾਨੂੰ ਆਹ ਸੋਹਣਾ ਸਰੀਰ ਦਿੱਤਾ, ਉਹ ਅਹਿਸਾਨ ਥੋੜੀ ਕਰਦਾ ਕਿ ਮੈਂ ਤੈਨੂੰ ਸੋਹਣਾ ਸਰੀਰ ਦਿੱਤਾ। ਆ ਕਿੰਨੀਆਂ ਸੋਹਣੀਆਂ ਅੱਖਾਂ ਦੁਨੀਆ ਵੇਖਣ ਲਈ ਦੇਤੀਆਂ, ਰੱਬ ਦੁਬਾਰਾ ਥੋੜੀ ਮੰਗਦਾ ਕਿ ਅੱਖਾਂ ਮੈਨੂੰ ਦੇ, ਮੈਂ ਨਹੀਂ ਤੈਨੂੰ ਦਿੰਦਾ। ਅਹਿਸਾਨ ਥੋੜੀ ਕਰਦਾ ਰੱਬ। ਆ ਸੋਹਣੇ ਹੱਥ ਦੇ ਤੇ ਪੈਰ ਦੇ ਤੇ ਕੰਨ ਦੇ ਤੇ ਕਿੰਨੇ ਸਰੀਰ ਦੇ ਇੰਦਰੇ ਦਿੱਤੇ ਨੇ ਸਾਨੂੰ, ਪਰ ਰੱਬ ਅਹਿਸਾਨ ਨਹੀਂ ਕਰਦਾ ਸਾਡੇ ਤੇ। ਹਾਂ, ਉਹ ਤੇਰੀ ਮਰਜ਼ੀ ਹੈ, ਇਹ ਦਾਤਾਂ ਲੈ ਕੇ ਉਹਦਾ ਸ਼ੁਕਰਾਨਾ ਕਰੇ ਜਾਂ ਨਾ ਕਰੇ, ਤੇਰੀ ਮਰਜ਼ੀ ਹੈ, ਪਰ ਰੱਬ ਕਦੇ ਤੇਰੇ ਤੇ ਅਹਿਸਾਨ ਨਹੀਂ ਕਰਦਾ। ਦੁਨੀਆ ਅਹਿਸਾਨ ਕਰਦੀ ਹੈ, ਦੁਨੀਆ ਅਹਿਸਾਨ ਕਰੇਗੀ ਤੈਨੂੰ ਕੁਝ ਦੇ ਕੇ, ਪਰ ਯਤਨ ਕਰਿਆ ਕਰ ਤੇਰਾ ਰੱਬ ਵੱਲੋਂ ਹੀ ਸਰ ਜਾਵੇ, ਤੇਰਾ ਰੱਬ ਵੱਲੋਂ ਹੀ ਸਰ ਜਾਵੇ, ਕਿਉਂਕਿ ਰੱਬ ਦੇ ਕੇ ਸੁਣਾਉਂਦਾ ਨਹੀਂ ਕਿਸੇ ਨੂੰ। ਜੇ ਮਾਲਕ ਕਿਸੇ ਨੂੰ ਦਾਤ ਦਿੰਦਾ, ਅਹਿਸਾਨ ਨਹੀਂ ਕਰਦਾ, ਕਿਸੇ ਨੂੰ ਸੁਣਾਉਂਦਾ ਨਹੀਂ। ਦੁਨੀਆ ਤੇ ਸੁਣਾਉਂਦੀ ਹੈ, ਦੁਨੀਆ ਤੇ ਤੇਰੀ ਤੌਹੀਨ ਵੀ ਕਰਦੀ ਹੈ, ਨਾਲੇ ਵਾਪਸ ਤੇਥੋਂ ਲਏਗੀ ਵੀ ਕੋਈ ਛੇ ਮਹੀਨੇ, ਸਾਲ ਮਗਰੋਂ, ਮਹੀਨੇ ਦੋ ਮਹੀਨੇ ਮਗਰੋਂ। ਸੱਚੇ ਪਾਤਸ਼ਾਹ ਕਹਿਣਾ ਇਹ ਚਾਹੁੰਦੇ ਨੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਜੇ ਮੰਗਣਾ ਹੀ ਹੈ ਗੁਰੂ ਕੋਲੋਂ ਮੰਗ ਲੈ। ਜੇ ਤੇਰਾ ਸਰਦਾ ਨਹੀਂ, ਕਿਸੇ ਪਦਾਰਥਾਂ ਦੀ ਤੈਨੂੰ ਲੋੜ ਹੈ, ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋਈ ਚਾਹੁੰਦਾ ਮੈਨੂੰ ਮਿਲਣ, ਫਿਰ ਕਹਿੰਦੇ ਸੰਗਤ ਦੀ ਸੇਵਾ ਵਿੱਚ ਲੱਗ ਜਾ ਭਾਈ, ਸੰਗਤ ਨਾਲ ਜੁੜ ਕੇ ਸੇਵਾ ਕਰਿਆ ਕਰ। ਜਿਹੜੀਆਂ ਵਸਤੂਆਂ, ਜਿਹੜੇ ਪਦਾਰਥ ਤੈਨੂੰ ਚਾਹੀਦੇ ਨੇ, ਗੁਰੂ ਕੋਲੋਂ ਮਿਲ ਜਾਣਗੇ। ਗੁਰੂ ਦੇ ਦਿੰਦਾ ਭਾਈ। ਗੁਰੂ ਸਮਰੱਥ ਹੈ ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ। ਗੁਰੂ ਸਾਰੀਆਂ ਗੱਲਾਂ ਦੇ ਵਿੱਚ ਸਮਰੱਥ ਹੈ, ਇੱਕ ਮਨੁੱਖ ਸਮਰੱਥ ਨਹੀਂ ਹੋ ਸਕਦਾ। ਕਿਸੇ ਵਿੱਚ ਦੋ ਚਾਰ ਗੁਣ ਹੋ ਸਕਦੇ ਨੇ, ਪਰ ਸਾਰੇ ਗੁਣ ਨਹੀਂ ਹੋ ਸਕਦੇ। ਕੁਝ ਔਗਣ ਵੀ ਹੋਣਗੇ ਬੰਦੇ, ਹਰ ਇੱਕ ਬੰਦੇ ਵਿੱਚ ਨੇ।
ਜੇ ਗੁਣ ਨੇ ਤਾਂ ਔਗਣ ਵੀ ਨੇ। ਇਹ ਹੋ ਹੀ ਨਹੀਂ ਸਕਦਾ ਇਕੱਲੇ ਗੁਣ ਗੁਣ ਹੋਣ, ਔਗਣ ਨਾ ਹੋਣ। ਇਹ ਨਾਲ ਚੱਲਦਾ ਆ ਰਿਹਾ ਸ਼ੁਰੂਆਤ ਤੋਂ। ਉਹ ਤੇ ਗੁਰੂ ਸਾਹਿਬਾਨ ਸੀਗੇ, ਉਹ ਤੇ ਪਿਆਰ ਵਾਲੇ ਗੁਰਸਿੱਖ ਸੀ ਜਿਹੜੇ ਰੱਬ ਰੂਪ ਹੀ ਬਣ ਗਏ, ਜਿਨ੍ਹਾਂ ਵਿੱਚ ਗੁਣ ਨਾਂ ਦੀ ਕੋਈ ਚੀਜ਼ ਨਹੀਂ ਸੀ। ਪਰ ਆਪਾਂ ਤੇ ਸੰਸਾਰੀ ਜੀਵ ਆਂ, ਆਪਾਂ ਤੇ ਕਲਯੁਗੀ ਜੀਵ ਆਂ, ਆਪਣੇ ਵਿੱਚ ਤੇ ਗੁਣ ਤੇ ਇੱਕ ਅੱਧਾ ਹੋਣਾ, ਔਗਣਾਂ ਦਾ ਸਰੀਰ ਭਰਿਆ ਪਿਆ। ਔਗਣੀ ਭਰਿਆ ਸਰੀਰ ਹੈ, ਕਿਉ ਸੰਤੋ ਨਿਰਮਲ ਹੋਏ। ਸਰੀਰ ਤੇ ਕਹਿੰਦੇ ਔਗਣਾਂ ਦੀ ਭਰਿਆ ਹੋਇਆ। ਐ ਰੱਬ ਦੇ ਪਿਆਰੇ ਸੰਤ ਜਨੋ, ਇਹ ਨਿਰਮਲ ਕਿਵੇਂ ਹੋਵੇਗਾ, ਇਹ ਪਵਿੱਤਰ ਕਿਵੇਂ ਹੋਵੇਗਾ? ਇਹ ਤੇ ਔਗਣਾਂ ਦੇ ਨਾਲ ਭਰਿਆ ਹੋਈ ਦੇਹ ਹੈ ਸਾਡੀ। ਦੋ ਚਾਰ ਔਗਣ ਨਹੀਂ, ਔਗਣੀ ਭਰਿਆ ਸਰੀਰ ਹੈ। ਸਤਿਗੁਰੂ ਕਹਿੰਦੇ ਸਰੀਰ ਔਗਣਾਂ ਦੇ ਨਾਲ ਨੱਕੋ ਨੱਕ ਭਰਿਆ ਪਿਆ, ਇੰਨੀ ਜਲਦੀ ਖਾਲੀ ਨਹੀਂ ਹੋਣ ਵਾਲਾ। ਉਹ ਔਗਣ ਸਾਨੂੰ ਰੱਬ ਕੋਲੋਂ ਨਹੀਂ ਮੰਗਣ ਦਿੰਦੇ, ਉਹ ਔਗਣ ਸਾਨੂੰ ਰੱਬ ਨਾਲ ਇਨਸਾਫ ਨਹੀਂ ਕਰਨ ਦਿੰਦੇ, ਸਾਨੂੰ ਰੱਬ ਦੇ ਨੇੜੇ ਨਹੀਂ ਹੋਣ ਦਿੰਦੇ। ਔਗਣ ਆਪਣਾ ਜ਼ੋਰ ਲਾਉਂਦੇ ਨੇ, ਉਹ ਰੱਬ ਤੋਂ ਦੂਰ ਰੱਖਦੇ ਨੇ, ਨੇੜੇ ਨਹੀਂ ਹੋਣ ਦਿੰਦੇ। ਇਸ ਸ਼ਲੋਕ ਵਿੱਚ ਸਤਿਗੁਰਾਂ ਦਾ ਕਹਿਣਾ ਇਹ ਹੈ, ਜੇ ਮੰਗਣਾ ਗੁਰੂ ਕੋਲੋਂ ਮੰਗਿਆ ਕਰ, ਜੇ ਲੈਣੀ ਆ ਕੋਈ ਦਾਤ ਗੁਰੂ ਕੋਲੋਂ ਨਾਮ ਜਪ ਕੇ, ਸੇਵਾ ਕਰਕੇ, ਬੰਦਗੀ ਕਰਕੇ ਮਿਲ ਜਾਊਗੀ। ਸਮਾਂ ਲੱਗ ਸਕਦਾ ਹੈ, ਵਕਤ ਲੱਗ ਸਕਦਾ ਹੈ, ਪਰ ਇਹ ਨਹੀਂ ਕਿ ਗੁਰੂ ਦੇਵੇ ਨਾ, ਗੁਰੂ ਸਮਰੱਥ ਹੈ। ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੇ ਕਾਮ। ਤੇਰੇ ਕੰਮ ਜ਼ਿੰਦਗੀ ਦੇ ਅਧੂਰੇ, ਤੇਰੇ ਕਾਰਜ ਜ਼ਿੰਦਗੀ ਦੇ ਅਧੂਰੇ ਪਏ ਨੇ ਜਿਹੜੇ ਕਈ ਸਾਲਾਂ ਤੋਂ ਪਏ ਨੇ, ਕਈ ਜਨਮਾਂ ਤੋਂ ਪਏ ਨੇ, ਪੂਰੇ ਹੋ ਜਾਣਗੇ, ਰਾਸ ਹੋ ਜਾਣਗੇ, ਕਾਰਜ ਰਾਸ ਆਪਾਂ ਕਹਿੰਦੇ ਹਾਂ। ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਕਹਿੰਦੇ ਕਾਰਜ ਰਾਸ ਹੋਣ ਦਾ ਤਰੀਕਾ ਨਾਨਕ ਦੇ ਨਾਮ ਨੂੰ ਧਿਆਉਣਾ ਹੈ, ਨਾਨਕ ਦੇ ਨਾਮ ਨਾਲ ਜੁੜਨਾ, ਨਾਮ ਨੂੰ ਹਿਰਦੇ ਘਰ ਵਿੱਚ ਟਿਕਾ ਲੈਣਾ, ਫਿਰ ਤੇਰੇ ਕਾਰਜ ਨੇ ਜਿਹੜੇ ਰਾਸ ਹੋ ਜਾਣਗੇ। ਨਾਨਕ ਆਖਦਾ, ਹੇ ਮਨ, ਉਸ ਦਤਾਰ ਪ੍ਰਭੂ ਦਾ ਸਿਮਰਨ ਕਰਦਾ ਰਿਹਾ ਕਰ ਭਾਈ। ਉਸ ਦਤਾਰ ਦਾ, ਮਾਲਕ ਦਾ, ਪਰਮਾਤਮਾ ਦਾ ਸਿਮਰਨ ਕਰਦਾ ਰਿਹਾ ਕਰ।
ਕਿਉਂਕਿ ਜਦੋਂ ਤੂੰ ਉਹਦਾ ਸਿਮਰਨ ਕਰਦਾ ਰਹੇਗਾ, ਤੇਰੇ ਸਾਰੇ ਕੰਮ ਸਫਲ ਹੁੰਦੇ ਰਹਿਣਗੇ, ਨੇਪਰੇ ਚੜ੍ਹਨਗੇ। ਚੰਗੇ ਕਾਰਜਾਂ ਦੀ ਗੱਲ ਕਰਦੇ ਆ, ਤੇਰੇ ਚੰਗੇ ਸ਼ੁਭ ਕਾਰਜ ਰਾਸ ਹੋਣਗੇ ਜੇ ਤੂੰ ਨਾਮ ਦਾ ਆਸਰਾ ਲਵੇਂਗਾ, ਜੇ ਤੂੰ ਬੰਦਗੀ ਦਾ ਆਸਰਾ ਲਵੇਂਗਾ, ਤੇਰੀ ਤੋਹੀਨ ਨਹੀਂ ਹੋਵੇਗੀ। ਜਿਸ ਨੀਚ ਕੋ ਕੋਇ ਨਾ ਜਾਣੈ, ਨਾਮ ਜਪਤ ਚੌ ਕੁੰਠ ਉਠ ਮਾਨੈ। ਦੁਨੀਆ ਸਤਿਕਾਰ ਨਾ ਕਰੇ, ਸਿਆਣੇ ਨਾ ਦੁਨੀਆ ਤੈਨੂੰ ਇੱਜ਼ਤ ਮਾਣ ਨਹੀਂ ਕਰਦੀ, ਤੂੰ ਨਾਮ ਨਾਲ ਜੁੜ ਜਾ, ਗੁਰੂ ਵਾਲਾ ਬਣ ਜਾ, ਤੂੰ ਗੁਰੂ ਦੇ ਦਰ ਨਾਲ ਜੁੜ ਜਾ। ਗੁਰੂ ਸਤਿਕਾਰ ਹੋਣ ਲਾ ਦਿੰਦਾ ਹੈ, ਗੁਰੂ ਬਖਸ਼ਿਸ਼ਾਂ ਵਰਤਣ ਲਾ ਦਿੰਦਾ ਹੈ, ਕਿਉਂਕਿ ਗੁਰੂ ਸਮਰੱਥ ਹੈ। ਗੁਰੂ ਕੋਲ ਆਉਣ ਦੀ ਲੋੜ ਹੈ। ਗੁਰੂ ਕੋਲ ਆਉਣਾ ਕਿਵੇਂ ਹੈ, ਇਹ ਸਿੱਖਣ ਦੀ ਲੋੜ ਹੈ। ਗੁਰੂ ਨੂੰ ਅਰਦਾਸ ਕਿਵੇਂ ਕਰਨੀ ਹੈ, ਇਹ ਵਿਚਾਰਨ ਦੀ ਲੋੜ ਹੈ। ਗੁਰੂ ਨੂੰ ਸੁਣਨਾ ਕਿਵੇਂ ਹੈ, ਇਹ ਵਿਚਾਰ ਕਰਨ ਦੀ ਲੋੜ ਹੈ। ਸਾਨੂੰ ਇਹ ਨਹੀਂ ਪਤਾ ਸੀ ਗੁਰੂ ਕੋਲ ਆਉਣਾ ਕਿਵੇਂ ਆ, ਸਾਨੂੰ ਇਹ ਨਹੀਂ ਪਤਾ ਗੁਰੂ ਕੋਲ ਅਰਦਾਸ ਕਿਵੇਂ ਕਰਨੀ ਹੈ, ਸਾਨੂੰ ਇਹ ਨਹੀਂ ਪਤਾ ਗੁਰੂ ਨੂੰ ਸੁਣਨਾ ਕਿਵੇਂ ਹੈ। ਆਉਣਾ ਜਦੋਂ ਅਸੀਂ ਘਰੋਂ ਚੱਲ ਪਏ, ਸਾਡਾ ਮਨ ਬਣ ਗਿਆ, ਸਾਡੇ ਦਿਮਾਗ ਦੇ ਵਿੱਚ ਬਸ ਇੱਕ ਗੁਰੂ ਹੀ ਨਜ਼ਰ ਆਉਣਾ ਚਾਹੀਦਾ। ਜਿੰਨਾ ਸਮਾਂ ਅਸੀਂ ਗੁਰੂ ਕੋਲ ਆਵਾਂਗੇ, ਹੋਰ ਦੂਜੀ ਗੱਲ ਨਹੀਂ ਹੋਣੀ ਚਾਹੀਦੀ। ਘਰੋਂ ਜੇ ਗੁਰੂ ਦਰ ਵੱਲ ਤੁਰ ਪਏ, ਸਾਡਾ ਧਿਆਨ ਗੁਰੂ ਦੇ ਚਰਨਾਂ ਵਿੱਚ ਹੀ ਰਵੇ ਉਹਨਾਂ ਸਮਾਂ। ਫਿਰ ਆ ਗਏ ਅਰਦਾਸ ਕਰਨੀ ਹੈ ਆਪਣੇ ਭਲੇ ਦੀ, ਪਰਿਵਾਰ ਦੇ ਭਲੇ ਦੀ, ਫਿਰ ਸਰਬੱਤ ਦੇ ਭਲੇ ਦੀ। ਫਿਰ ਮਹਾਰਾਜ ਮੈਂ ਕੋਈ ਮਾਣ ਤਾਣ ਕਰਕੇ ਨਹੀਂ ਕਰਦਾ, ਮੈਂ ਤੇ ਨਿਮਾਣਾ ਹੋ ਕੇ ਤੇਰੇ ਦਰ ਤੇ ਅਰਦਾਸ ਕਰਦਾ। ਜਿਹੜੇ ਜਨ ਬਣਦੇ ਨੇ, ਨਿਮਾਣੇ ਬਣਦੇ ਨੇ, ਸੇਵਕ ਬਣਦੇ ਨੇ, ਅਰਦਾਸ ਉਹਨਾਂ ਦੀ ਪੂਰੀ। ਫਿਰ ਬੈਠ ਗੁਰੂ ਕੋਲ, ਜੋ ਗੁਰ ਕਹੈ ਸੋਈ ਪਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ। ਗੁਰੂ ਕੋਲ ਬਹਿ ਕੇ ਗੁਰੂ ਨੂੰ ਸੁਣ, ਗੁਰੂ ਕਹਿੰਦਾ ਕੀ ਹੈ, ਗੁਰੂ ਜਿਹੜਾ ਕੁਝ ਕਹਿੰਦਾ ਕਿ ਉਹ ਮੰਨਣ ਵਿੱਚ, ਉਹ ਸੁਣਨ ਵਿੱਚ ਮੇਰਾ ਭਲਾ ਹੈ। ਕਦੇ ਸੋਚ, ਕਿਉਂਕਿ ਜਿਹੜਾ ਕੁਝ ਗੁਰੂ ਜੀ ਕਹਿੰਦੇ ਨੇ, ਸਤਿਗੁਰੂ ਕਹਿੰਦੇ ਨੇ, ਉਹਦੇ ਵਿੱਚ ਮਨੁੱਖ ਦਾ ਭਲਾ ਹੀ ਭਲਾ ਹੈ। ਜੇ ਉਹਨੂੰ ਮੰਨ ਲਵੇਗਾ, ਆਪਣੀ ਜ਼ਿੰਦਗੀ ਵਿੱਚ ਲਾਗੂ ਕਰ ਲਵੇਗਾ। ਹੋਰ ਗੁਰੂ ਕੋਲ ਆ ਕੇ ਕੱਲਾ ਖਿੱਲਾ ਦਾ ਪ੍ਰਸ਼ਾਦ ਜਾਂ ਕੜਾਹ ਪ੍ਰਸ਼ਾਦ ਲੈ ਕੇ ਮੁੜ ਜਾਣਾ ਮਕਸਦ ਨਹੀਂ ਹੈ।
ਸਾਡਾ ਇਹ ਮਕਸਦ ਨਹੀਂ, ਇਹ ਤੇ ਸਤਿਕਾਰ ਹੈ ਸੰਗਤ ਦਾ, ਇਹ ਤੇ ਗੁਰੂ ਦਾ ਸਤਿਕਾਰ ਹੈ, ਗੁਰੂ ਦੀ ਸੰਗਤ ਦਾ ਸਤਿਕਾਰ ਹੈ। ਉਹ ਭਾਈ ਅੱਗੇ ਵੀ ਅਸੀਂ ਤੁਰਨਾ, ਅਗਲੀ ਕਲਾਸ ਵਿੱਚ ਵੀ ਹੋਣਾ ਨਾ, ਅਸੀਂ ਉੱਥੇ ਹੀ ਨਹੀਂ ਖੜੇ ਰਹਿਣਾ। ਜ਼ਿਆਦਾਤਰ ਅੱਜ ਹਾਲਾਤ ਦੁਨੀਆ ਦੇ ਬਣ ਗਏ, ਇੱਥੇ ਤੱਕ ਹੀ ਅਸੀਂ ਸੀਮਤ ਰਹਿ ਗਏ। ਪਰ ਚਾਹੀਦਾ ਤੇ ਇਹ ਸੀਗਾ ਕਿ ਅਸੀਂ ਅੱਗੇ ਵੀ ਹੋਣਾ ਸੀ, ਡਿਵੈਲਪਮੈਂਟ ਹੋਣੀ ਸੀ, ਅਪਡੇਟ ਹੋਣਾ ਸੀ। ਸਿੱਧੇ ਸ਼ਬਦਾਂ ਸਾਡੇ ਵਿੱਚ ਕੁਝ ਨਾ ਕੁਝ ਬਦਲਾਅ ਆਉਣਾ ਸੀ। ਜੋ ਦੁਨੀਆ ਵਿੱਚ ਅਸੀਂ ਵਿਚਰਦੇ, ਦੁਨੀਆ ਕਹਿੰਦੀ ਨਾ ਭਾਈਓ ਇਹ ਗੁਰੂ ਦਾ ਸਿੱਖ ਹੈ। ਸਾਡੇ ਜੀਵਨ ਵੱਲ ਵੇਖ ਕੇ ਕਿਸੇ ਦਾ ਜੀਵਨ ਬਦਲਣਾ ਸੀਗਾ। ਸਾਡੀ ਦਸਤਾਰ ਵੱਲ, ਸਾਡੇ ਕਿਰਦਾਰ ਵੱਲ ਵੇਖ ਕੇ ਕਿਸੇ ਦਾ ਜੀਵਨ ਬਦਲਣਾ ਸੀ। ਇਹ ਗੁਰੂ ਕੋਲ ਜਾਂਦਾ ਹੈ ਹਰ ਰੋਜ਼, ਇਹ ਬੰਦਾ ਝੂਠ ਨਹੀਂ ਬੋਲ ਸਕਦਾ। ਇਹ ਗੁਰੂ ਕੋਲ ਜਾਂਦਾ ਹੈ, ਇਹਦਾ ਕਿਰਦਾਰ ਗੰਧਲਾ ਨਹੀਂ ਹੋ ਸਕਦਾ। ਇਹ ਗੁਰੂ ਕੋਲ ਜਾਂਦਾ ਹੈ, ਇਹ ਕਿਸੇ ਦੇ ਨਾਲ ਠੱਗੀ ਨਹੀਂ ਮਾਰ ਸਕਦਾ। ਇਹ ਗੁਰੂ ਕੋਲ ਜਾਂਦਾ, ਕਿਸੇ ਦੀ ਵੱਟ ਨਹੀਂ ਵੱਢ ਸਕਦਾ। ਇਹ ਗੁਰੂ ਕੋਲ ਜਾਂਦਾ, ਕਿਸੇ ਨਾਲ ਬੇਈਮਾਨੀ ਨਹੀਂ ਕਰ ਸਕਦਾ। ਆਹ ਗੁਣ ਸੀਗੇ ਜਿਹੜੇ ਇੱਕ ਗੁਰਸਿੱਖ ਵਿੱਚ ਹੋਣੇ ਚਾਹੀਦੇ ਨੇ। ਜਿਹੜਾ ਗੁਰਸਿੱਖ ਗੁਰੂ ਕੋਲ ਹਰ ਰੋਜ਼ ਆਉਂਦਾ ਹੈ, ਆਹ ਗੁਣ ਹੋਣੇ ਚਾਹੀਦੇ ਸੀ। ਫੇਰ ਸਾਡਾ ਜੀਵਨ ਹੀ ਪ੍ਰਚਾਰ ਬਣਦਾ ਹੈ। ਪ੍ਰਚਾਰ ਇਕੱਲਾ ਕਥਾ ਨਾਲ, ਕੀਰਤਨ ਨਾਲ ਨਹੀਂ, ਹਰ ਇੱਕ ਗੁਰਸਿੱਖ ਦਾ ਜੀਵਨ ਹੀ ਪ੍ਰਚਾਰ ਬਣਦਾ ਹੈ, ਜੋ ਕਿਸੇ ਹੋਰ ਤੇ ਅਸਰ ਪੈਂਦਾ ਜੀਵਨ ਦਾ। ਅਸਰ ਤਾਂ ਪਊ ਜੇ ਸਾਡੇ ਅੰਦਰ ਆਹ ਗੁਣ ਹੋਣਗੇ ਇਨਸਾਨੀਅਤ ਦੇ, ਸਚਾਈ ਦੇ, ਲੋਕਾਈ ਦੇ, ਦੂਜਿਆਂ ਦੀ ਭਲਾਈ ਦੇ ਗੁਣ ਹੋਣਗੇ। ਫਿਰ ਸਾਡੇ ਜੀਵਨ ਵੇਖ ਕੇ ਕਿਸੇ ਹੋਰ ਦੇ ਜੀਵਨ ਤੇ ਅਸਰ ਪਵੇਗਾ। ਫਿਰ ਕਿਸੇ ਦਾ ਮਨ ਕਰੇਗਾ ਸਾਡੇ ਵੱਲ ਵੇਖ ਕੇ ਕਿ ਮੈਂ ਵੀ ਦਾੜ੍ਹਾ ਪ੍ਰਕਾਸ਼ ਕਰਾਂ, ਮੈਂ ਵੀ ਦਸਤਾਰ ਸਜਾਉਣੀ ਸ਼ੁਰੂ ਕਰਾਂ, ਮੈਂ ਵੀ ਗੁਰੂ ਘਰ ਜਾਣਾ ਸ਼ੁਰੂ ਕਰਾਂ, ਮੈਂ ਵੀ ਸੰਗਤ ਵਿੱਚ ਜਾ ਕੇ ਬੈਠਾਂ। ਸਾਡਾ ਜੀਵਨ ਪ੍ਰਚਾਰ ਹੈ। ਸਾਡਾ ਜੀਵਨ ਵੇਖ ਕੇ ਕਿਸੇ ਦਾ ਜੀਵਨ ਬਦਲੇ, ਫੇਰ ਤੇਰਾ ਗੁਰੂ ਕੋਲ ਆਉਣਾ, ਗੁਰੂ ਕੋਲ ਬਹਿਣਾ, ਗੁਰੂ ਨੂੰ ਸੁਣਨਾ ਪ੍ਰਵਾਨ ਹੈ। ਲੇਖੇ ਵਿੱਚ ਯਤਨ ਕਰੀ ਕਿਤੇ ਤੈਨੂੰ ਵੇਖ ਕੇ ਕਿਸੇ ਦਾ ਜੀਵਨ ਬਣੇ, ਕੋਈ ਇਹ ਨਾ ਕਹੇ ਉਹ ਭਾਈ ਗੁਰਸਿੱਖ ਏਦਾਂ ਦੇ ਹੁੰਦੇ ਨੇ। ਤੇਰੇ ਜੀਵਨ ਵੱਲ ਵੇਖ ਕੇ ਕੋਈ ਗੁਰੂ ਤੋਂ ਦੂਰ ਨਾ ਹੋਵੇ। ਯਤਨ ਇਹ ਕਰਨਾ ਤੈਨੂੰ ਵੇਖ ਕੇ ਕੋਈ ਹੋਰ ਵੀ ਗੁਰੂ ਨਾਲ ਟੁੱਟੀ ਹੋਈ ਰੂਹ, ਆਤਮਾ ਗੁਰੂ ਵੱਲ ਆ ਜਾਵੇ ਵਾਪਸ। ਯਤਨ ਇਹ ਕਰੀ, ਉਪਰਾਲਾ ਇਹ ਕਰਨਾ, ਪਰ ਹੋਵੇਗਾ ਤਾਂ ਜਦੋਂ ਆਪਾਂ ਗੁਰੂ ਦੀ ਕਿਰਪਾ ਦੇ ਪਾਤਰ ਬਣਾਂਗੇ, ਗੁਰੂ ਸਾਹਿਬ ਸਾਡੇ ਤੇ ਤਰਸ ਕਰਨਗੇ, ਫਿਰ ਹੋ ਜਾਵੇਗਾ।